ਸਰਮਾਏਦਾਰੀ ਆਜ਼ਾਦ ਨਹੀਂ ਹੋ ਸਕੀ। ਤੇ ਦੂਸਰਾ ਪਾਸਾ ਇਹ ਹੈ ਕਿ ਜਿਸ ਜਗੀਰਦਾਰੀ ਵਿਚਾਰਧਾਰਾ ਨੇ, ਜਿਸ ਜਗੀਰਦਾਰੀ ਜਮਾਤ ਨੇ ਸਾਡੇ ਆਮ ਲੋਕਾਂ ਨੂੰ ਲਤਾੜ ਕੇ ਰੱਖਿਆ ਜਨਮ ਦੇ ਆਧਾਰ ਤੇ, ਉਸ ਜਗੀਰਦਾਰੀ ਵਿਚਾਰਧਾਰਾ ਨੂੰ ਅੰਗਰੇਜ਼ਾਂ ਨੇ ਜ਼ਿੰਦਾ ਰੱਖਿਆ ਤੇ ਉਸ ਜਗੀਰਦਾਰੀ ਸੋਚ ਤੇ ਜਗੀਰਦਾਰੀ ਜਮਾਤ ਨੂੰ ਸਾਡੇ ਅੱਜ ਦੇ ਰਾਜ ਨੇ ਜ਼ਿੰਦਾ ਰੱਖਿਆ ਤੇ ਹੁਣ ਵੀ ਰੱਖ ਰਹੇ, ਉਹ ਹੁਣ ਵੀ ਹੈਗੇ। ਸੋ ਇਸ ਕਰਕੇ ਜਿਹੜਾ ਇਹ ਜਦੋਂ ਅਸੀਂ ਉਹ ਰਾਸ਼ਟਰਵਾਦ ਦੇਖਦੇ ਹਾਂ, ਸਾਡਾ ਰਾਸ਼ਟਰਵਾਦ ਜਿਹੜਾ ਮੁੱਖ ਧਾਰਾ ਰਾਸ਼ਟਰਵਾਦ, ਉਹ ਮੂਲ ਰੂਪ ਦੇ ਵਿੱਚ ਪਿਛਾਂਹ ਖਿੱਚੂ ਹੈ। ਉਹਦਾ ਮੁਕਾਬਲਾ ਜਿਹੜਾ ਜ਼ਿਕਰ ਕੀਤਾ ਪਹਿਲਾਂ ਮੈਂ ਕਿ ਜੋ ਸਾਮਰਾਜਵਾਦ ਵਿਰੋਧੀ ਰਾਸ਼ਟਰਵਾਦ ਨੂੰ ਵਿਕਾਸ ਕੀਤਾ, ਵਿਕਸਿਤ ਕੀਤਾ ਸਾਡੇ ਗਦਰ ਲਹਿਰ ਨੇ, ਭਗਤ ਸਿੰਘ ਨੇ, ਕਿਰਤੀ ਲਹਿਰ ਨੇ, ਸਾਡੀ ਟ੍ਰੇਡ ਯੂਨੀਅਨ ਨੇ, ਸਾਡੇ ਉਹਨਾਂ ਬਹਾਦਰ ਸਮੁੰਦਰੀ ਫੌਜ ਦੇ ਸਿਪਾਹੀਆਂ ਨੇ ਜਿਹਨਾਂ ਨੇ ਬਗਾਵਤ ਕੀਤੀ ਸੀ 46 ਦੇ ਵਿੱਚ, ਉਹਨਾਂ ਨੇ, ਸਾਨੂੰ ਉਸ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਇਸ ਕਰਕੇ ਜਿਹੜਾ ਸਾਡਾ ਰਾਸ਼ਟਰਵਾਦ ਹੈ, ਉਹ ਮੂਲ ਰੂਪ ਦੇ ਵਿੱਚ ਉਹ ਜਗੀਰੂ ਵਿਰੋਧੀ ਰਾਸ਼ਟਰਵਾਦ ਹੋਣਾ ਚਾਹੀਦਾ ਤੇ ਉਹਦਾ ਧਰਮ ਦੇ ਨਾਲ ਕੋਈ ਤਾਅਲੁਕ ਨਹੀਂ ਚਾਹੀਦਾ। ਅਗਰ ਅਸੀਂ ਆਪਣੇ ਰਾਸ਼ਟਰਵਾਦ ਵਿੱਚ ਕਿਸੇ ਤਰੀਕੇ ਨਾਲ ਵੀ ਧਰਮ ਦੇ ਦਖਲਅੰਦਾਜ਼ੀ ਕਰਾਂਗੇ ਤਾਂ ਅਸੀਂ ਉਹਨਾਂ ਦੇ ਜਿੱਲੜ ਦੇ ਵਿੱਚ ਫਸਾਂਗੇ। ਲੇਕਿਨ ਇੰਨਾ ਅਸੀਂ ਕਹਿ ਸਕਦੇ ਹਾਂ ਕਿ ਜੇ ਕੋਈ ਪ੍ਰਾਈਵੇਟਲੀ ਕੋਈ ਕਮਿਊਨਿਟੀ ਆਪਣੇ ਧਰਮ ਨੂੰ ਆਪਣੇ ਤਰੀਕੇ ਨਾਲ ਮੰਨਣਾ ਚਾਹੁੰਦੀ ਹੈ, ਉਹਨੂੰ ਮੰਨਣ ਦਾ ਅਖਤਿਆਰ ਚਾਹੀਦਾ ਹੈ, ਜਿਹੜਾ ਅਖਤਿਆਰ ਇਸ ਵੇਲੇ ਮੁਸਲਮਾਨਾਂ ਤੋਂ ਤੇ ਈਸਾਈਆਂ ਤੋਂ ਖੋਹਿਆ ਜਾ ਰਿਹਾ ਹੈ। ਸਾਨੂੰ ਉਹਨਾਂ ਦੇ ਅਧਿਕਾਰ ਨੂੰ ਮੰਨ ਕੇ, ਪਰ ਆਪਣਾ ਰਾਸ਼ਟਰਵਾਦ, ਜਿਹੜਾ ਰਾਸ਼ਟਰਵਾਦ ਸਾਡਾ ਸਾਮਰਾਜ ਵਿਰੋਧੀ ਰਾਸ਼ਟਰਵਾਦ ਹੋਣਾ ਚਾਹੀਦਾ ਹੈ, ਸਾਨੂੰ ਧਰਮ ਦੀ ਦਖਲਅੰਦਾਜ਼ੀ ਆਪਣੇ ਰਾਸ਼ਟਰਵਾਦ ਚੋਂ ਹਮੇਸ਼ਾ ਮੁਕੰਮਲ ਤੌਰ ਤੇ ਉਸ ਤਰੀਕੇ ਨਾਲ ਖਤਮ ਕਰਨ ਦੀ ਲੋੜ ਹੈ। ਤੇ ਇਹਦੇ ਵਿੱਚ ਹੀ ਫਾਸ਼ੀਵਾਦ ਦਾ ਵਰਤਾਰਾ ਜਿਹੜਾ ਹੈਗਾ, ਉਹ ਇਸ ਦੇ ਵਿੱਚ ਪਿਆ। ਤੇ ਭਾਰਤੀ ਰਾਜ ਨੇ ਹਮੇਸ਼ਾ ਇਸ ਕਿਸਮ ਦੇ ਜਿਹੜਾ ਫਿਰਕੂ ਵਿਚਾਰਧਾਰਾ ਹੈ ਤੇ ਫਿਰਕੂ ਰਾਜਨੀਤੀ ਹੈ, ਉਸ ਨੂੰ ਇਹ ਨਹੀਂ ਕਿ ਆਪਾਂ ਕਹਿ ਸਕਦੇ ਕਿ ਕਿਸੇ ਲੈਵਲ ਤੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਲਗਾਤਾਰ ਉਸ ਨੂੰ ਮਜ਼ਬੂਤ ਕਰਨ ਦੇ ਰਾਹ ਇਹ ਭਾਰਤੀ ਰਾਜ ਪਿਆ ਲਗਾਤਾਰ। ਇਹਦੀ ਐਗਜ਼ਾਮਪਲ ਡਾਕਟਰ ਸੁਖਦੇਵ ਹੋਣੀਂ ਦੇ ਚੁੱਕੇ ਮੇਰੇ ਲੇਖ ਦੇ ਵਿੱਚੋਂ ਕਿ ਜਿਸ ਤਰੀਕੇ ਨਾਲ ਹੈਦਰਾਬਾਦ ਵਿੱਚ 40,000 ਤੋਂ ਜ਼ਿਆਦਾ ਮੁਸਲਮਾਨ ਮਾਰੇ ਗਏ 47 ਦੇ ਵਿੱਚ।
ਜਿਸ ਤਰੀਕੇ ਨਾਲ ਭਰਤਪੁਰ ਤੇ ਅਲਵਰ ਦੇ ਵਿੱਚ 82,000 ਮੁਸਲਿਮ ਤੋਂ ਜ਼ਿਆਦਾ ਮੁਸਲਮਾਨ ਮਾਰੇ, ਉਹਦੇ ਵਿੱਚ ਤਾਕਤ ਸੀ ਸਾਵਰਕਰ ਦੀ, ਤਾਕਤ ਸੀ ਬੀ.ਐਸ. ਮੂੰਜੇ ਦੀ, ਤੇ ਉਹਨਾਂ ਨੂੰ ਮਦਦ ਸੀ ਸਰਦਾਰ ਪਟੇਲ ਦੀ, ਜਿਹੜੇ ਉਸ ਵੇਲੇ ਹੋਮ ਮਿਨਿਸਟਰ ਸਨ। ਜਿਵੇਂ ਮਹਾਤਮਾ ਗਾਂਧੀ ਦੇ ਕਤਲ ਤੋਂ ਬਾਅਦ ਲਾਗੂ ਕੀਤੀ ਗਈ ਆਰਐਸਐਸ ਜਿਹੜਾ ਬੈਨ ਲਾਇਆ ਗਿਆ, ਜਿਹੜੀ ਉਹਦੀ ਢਿੱਲ ਮੱਠ ਹੈ ਉਸ ਬੈਨ ਦੇ ਵਿੱਚ, ਤੇ ਜਿਵੇਂ ਬੈਨ ਉਠਾਇਆ ਗਿਆ, ਇਹ ਨਜ਼ਰ ਆਉਂਦਾ ਹੈ ਕਿ ਬੈਨ ਲਾ ਕੇ ਵੀ ਉਹ ਤੁਹਾਡੀ ਹੋਂਦ ਦਾ ਹਿੱਸਾ ਸੀ। ਆਰਐਸਐਸ ਦਾ ਬੈਨ ਤੇ ਸੀਪੀਆਈ ਮਾਓਇਸਟ ਦੇ ਬੈਨ, ਦੋਵਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਗੱਲ ਬਿਲਕੁਲ ਧਿਆਨ ਦੇ ਨਾਲ ਸਮਝਣ ਦੀ ਲੋੜ ਹੈ। ਬਹੁਤ ਵਾਰੀ ਅਸੀਂ ਉਸ ਬੈਨ ਦੇ ਨਾਂ ਤੇ, ਮੈਨੂੰ ਪਤਾ ਕਿ ਵੱਡੇ ਵੱਡੇ ਇਤਿਹਾਸਕਾਰ ਜਵਾਹਰ ਲਾਲ ਯੂਨੀਵਰਸਿਟੀ ਦੇ, ਮਤਲਬ ਉਹ ਪਟੇਲ ਨੂੰ ਤੇ ਨਹਿਰੂ ਨੂੰ ਐਂ ਪੇਸ਼ ਕਰਦੇ ਆ ਕਿ ਉਹ ਬਹੁਤ ਸੈਕੂਲਰ ਸਨ। ਜਿਵੇਂ ਉਹਨੇ ਜੂਨਾਗੜ੍ਹ ਨੂੰ ਨਾਲ ਲਾਇਆ ਤੇ ਜੋ ਕੁਝ ਕਸ਼ਮੀਰ ਨਾਲ ਕੀਤਾ ਗਿਆ ਪਿਛਲੇ 75 ਸਾਲਾਂ ਦੇ ਵਿੱਚ, ਕਸ਼ਮੀਰੀ ਲੋਕਾਂ ਨਾਲ ਜੋ ਕੁਝ ਕੀਤਾ ਗਿਆ, ਜਿਹੋ ਜਿਹੇ ਟੌਰਚਰ ਹੋਏ ਉੱਥੇ, ਇਹ ਬਹੁਤ ਗਲਾਂ ਹੈਗੀਆਂ ਜਿਹੜੀਆਂ ਦੇਖਣ ਦੀ ਲੋੜ ਹੈ। ਤੇ ਜਿਵੇਂ ਇਸ ਵੇਲੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨੀ ਨੂੰ ਪੇਸ਼ ਕਰੋ, ਕਿਸਾਨੀ ਸਿੱਖ ਹੈ, ਕਿਸਾਨੀ ਨੂੰ ਪੇਸ਼ ਕਰੋ, ਕਿਸਾਨੀ ਬਾਰਡਰਾਂ ਤੇ ਬੈਠ ਕੇ ਧੱਕਾ ਕਰਦੀ ਹੈ, ਸੜਕਾਂ ਰੋਕਦੀ ਹੈ, ਸੜਕਾਂ ਬੰਦ ਕਰਦੀ ਹੈ, ਤੇ ਉਹਦਾ ਫਾਇਦਾ ਸ਼ਹਿਰਾਂ ਜਾ ਕੇ ਇੱਕ ਮਾਹੌਲ ਬਣਾ ਕੇ ਉਹਦਾ ਫਾਇਦਾ ਖੱਟੋ। ਜਿਹੜੀਆਂ ਇਹ ਰਾਜਸੀ ਚਾਲਾਂ ਇਸ ਵੇਲੇ ਇੱਥੋਂ ਦੀ ਸਟੇਟ ਚੱਲ ਰਹੀ ਹੈ, ਜਿਵੇਂ ਦੁਬਈ ਤੋਂ ਲਿਆ ਕੇ ਇੱਥੇ ਇੱਕ ਹੀਰੋ ਬਣਾਇਆ ਗਿਆ ਪ੍ਰੈਸ ਨੇ, ਜਿਹੜੀ ਉਹ ਚਾਲ ਚੱਲੀ ਗਈ, ਇਹ ਚਾਲਾਂ ਤੋਂ ਖਬਰਦਾਰ ਹੋਣ ਦੀ ਲੋੜ ਹੈ ਪੰਜਾਬ। ਇਸ ਕਰਕੇ ਅਸੀਂ ਆਪਣੇ ਰਾਸ਼ਟਰਵਾਦ ਨੂੰ ਪਛਾਣੀਏ ਤੇ ਉਸ ਰਾਸ਼ਟਰਵਾਦ ਦੀ ਜਿਹੜੀ ਤੁਸ ਹੈ, ਜਿਹੜੀ ਉਸ ਰਾਸ਼ਟਰਵਾਦ ਦੀ ਜਿਹੜੀ ਸੇਧ ਹੈ, ਉਹ ਅਸੀਂ ਸਾਮਰਾਜਵਾਦ ਦੇ ਖਿਲਾਫ ਸੇਧੀਏ, ਜਿਹੜਾ ਸਾਮਰਾਜਵਾਦ ਇਸ ਵੇਲੇ ਨਵੇਂ ਰੂਪ ਚ ਆ ਕੇ ਸਾਡੇ ਤੇ ਗੰਭੀਰ ਹਮਲੇ ਕਰ ਰਿਹਾ, ਸਾਡੀ ਆਰਥਿਕਤਾ ਤੇ, ਸਾਡੇ ਸੱਭਿਆਚਾਰ ਤੇ, ਸਾਡੇ ਜਿਉਣ ਦੇ ਢੰਗ ਤੇ, ਉਹਦੇ ਖਿਲਾਫ ਸੇਧੀਏ। ਤੇ ਉਹਦੇ ਨਾਲ ਨਾਲ ਜਿਹੜੀ ਉਹਦੇ ਹਮਲੇ ਦੇ ਵਿੱਚ ਜਿਹੜੀ ਇੱਕ ਲੁਕਵੀਂ ਫਿਰਕੂ ਰਾਜਨੀਤੀ ਹੈ, ਉਸ ਫਿਰਕੂ ਰਾਜਨੀਤੀ ਦੀ ਖਸਲਤ ਨੂੰ ਪਛਾਣ ਕੇ ਜੇ ਅਸੀਂ ਇਕੱਠੇ ਹੋ ਕੇ, ਜਿਹੜੇ ਲੋਕ ਹੈ, ਮਿਹਨਤਕਸ਼ ਲੋਕ ਹੈ, ਜੇ ਉਹ ਇਕੱਠੇ ਹੋ ਕੇ ਹੰਭਲਾ ਮਾਰਨਗੇ ਤੇ ਮੇਰਾ ਖਿਆਲ ਤਾਂਹੀਓ ਅਸੀਂ ਫਾਸ਼ੀਵਾਦ ਦਾ ਅਸਲ ਮੁਕਾਬਲਾ ਕਰ ਸਕਾਂਗੇ। ਅਦਰਵਾਈਜ਼ ਉਹ ਮੁਕਾਬਲਾ ਕਰਨਾ ਸਾਡੇ ਵਾਸਤੇ ਮੁਸ਼ਕਲ ਹੋ ਜਾਏਗਾ।
ਔਖਾ ਹੋ ਜਾਏਗਾ ਤੇ ਅਸੀਂ ਜਿਹੜਾ ਉਹ ਪ੍ਰਵਚਨ, ਜਿਹੜਾ ਉਹ ਫਰੇਮਵਰਕ ਸਿਰਜਣਾ ਚਾਹੁੰਦੇ ਆ, ਅਸੀਂ ਉਸ ਫਰੇਮਵਰਕ ਦੇ ਵਿੱਚ ਅਸੀਂ ਉਲਝ ਜਾਵਾਂਗੇ ਤੇ ਉਲਝ ਕੇ ਅਸੀਂ ਕਿਸੇ ਪਾਸੇ ਦੇ ਨਹੀਂ ਰਹਾਂਗੇ। ਬਸ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਪ੍ਰਵਾਸ ਦਾ ਬਹੁਤ ਧੰਨਵਾਦ ਕਰਦਾ।